ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੀਸਣਾ ਆ ਗਰਮ ਮਸਾਲਾ। ਮੈਂ ਸੋਚਿਆ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ ਇਹਦਾ ਸਮਾਨ, ਇਹਦੇ ਸਾਰੇ ਮਸਾਲੇ। ਤੇ ਸਭ ਤੋਂ ਪਹਿਲਾਂ ਧਨੀਆ ਸਾਬੁਤ, ਤੇ ਉਸ ਤੋਂ ਬਾਅਦ ਵੱਡੀ ਇਲਾਇਚੀ, ਛੋਟੀ ਇਲਾਇਚੀ, ਮਿਰਚਾਂ, ਜਵਿੱਤਰੀ ਤੇ ਪਿੱਪਲੀ, ਮਘਾ ਵੀ ਕਹਿੰਦੇ ਆ, ਪਿੱਪਲੀ ਵੀ ਕਹਿੰਦੇ ਆ, ਤੇ ਲੌਂਗ, ਕਾਲੀ ਮਿਰਚ, ਜੀਰਾ ਤੇ ਆ ਜਿਹਨੂੰ ਸਟਾਰ ਫੁੱਲ ਵੀ ਕਹਿੰਦੇ ਆ, ਤੇ ਫੂਲ ਚੱਕਰੀ, ਆ ਹੈਗਾ ਦਾਲਚੀਨੀ ਤੇ ਮੇਥੀ ਹੈ। ਕਿਉਂਕਿ ਅਸੀਂ ਇਹ ਸਾਰੇ ਮਸਾਲੇ ਪਾਵਾਂਗੇ। ਕਈ ਸਾਰੇ ਮਸਾਲਿਆਂ ਦੀ ਤਸੀਰ ਇਹ ਕਿਸੇ ਦੀ ਗਰਮ ਤਕਰੀਬਨ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਧਨੀਆ ਇਹਨਾਂ ਚੋਂ ਠੰਡਾ ਹੁੰਦਾ, ਧਨੀਏ ਤਸੀਰ ਠੰਡੀ ਹੁੰਦੀ। ਬਾਕੀ ਸਾਰੀਆਂ ਚੀਜ਼ਾਂ ਤਕਰੀਬਨ ਗਰਮ ਤਸੀਰ ਦੀਆਂ ਹੁੰਦੀਆਂ, ਇੱਕ ਜੀਰਾ ਠੰਡਾ ਹੁੰਦਾ ਆ। ਕੋਈ ਇਹਨੂੰ ਗਰਮ ਕਹਿੰਦਾ, ਕੋਈ ਠੰਡਾ ਕਹਿੰਦਾ ਆ, ਮਤਲਬ ਕਿ ਜੀਰਾ ਤੇ ਧਨੀਆ ਤਾਂ ਸਭ ਨੂੰ ਪਤਾ ਹੀ ਆ ਕਿ ਇਹ ਠੰਡੀ ਤਸੀਰ ਹੁੰਦੀ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੀ ਤਸੀਰ ਗਰਮ ਆ। ਇਹਨਾਂ ਨੂੰ ਬੈਲੈਂਸ ਕਰਨ ਲਈ ਅਸੀਂ ਧਨੀਆ ਪਾਉਂਦੇ ਆ। ਧਨੀਆ ਮੈਂ ਜ਼ਿਆਦਾ ਪਾਇਆ ਆ ਕਿਉਂਕਿ ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਬੈਲੈਂਸ ਕਰੂਗਾ, ਇਹਨਾਂ ਦੇ ਟੇਸਟ ਨੂੰ। ਵੈਸੇ ਵੀ ਧਨੀਏ ਤੋਂ ਬਿਨਾਂ ਕੋਈ ਮਸਾਲਾ ਨਹੀਂ ਹੁੰਦਾ। ਤੇ ਹੁਣ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰਕੇ ਤੇ ਫਿਰ ਅਸੀਂ ਪੀਸਾਂਗੇ। ਸਿਰਫ ਡਰਾਈ ਰੋਸਟ ਵੀ ਬਹੁਤ ਹਲਕਾ ਕਰਨਾ ਹੈ, ਜੋ ਕਿ ਅਸੀਂ ਸਭ ਤੋਂ ਪਹਿਲਾਂ ਮੈਂ ਗੈਸ ਬਿਲਕੁਲ ਸਿਮ ਕੀਤਾ ਹੈ। ਸਭ ਤੋਂ ਪਹਿਲਾਂ ਮੇਥੇ, ਕਿਉਂਕਿ ਇਹ ਜ਼ਿਆਦਾ ਟਾਈਮ ਲੈਂਦੇ ਆ, ਥੋੜ੍ਹੇ ਸਖਤ ਹੁੰਦੇ ਆ। ਬਸ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਕਰਨਾ ਕਿ ਮੋਇਸਚਰਾਈਜ਼ਰ ਨਾ ਹੋਵੇ, ਵੈਸੇ ਅੱਜ ਕੱਲ੍ਹ ਤਾਂ ਹੁੰਦਾ ਹੀ ਨਹੀਂ। ਜਵਿੱਤਰੀ, ਆ ਜੀਰਾ ਪਾਇਆ ਮੈਂ। ਪਿੱਪਲੀ, ਜਿਹਨੂੰ ਮਘਾ ਵੀ ਕਹਿੰਦੇ ਆ, ਪਹਿਲਾਂ ਵੀ ਦੱਸਿਆ ਮੈਂ। ਵੱਡੀ ਇਲਾਇਚੀ। ਜਿੱਦਾਂ ਨਾ ਅਸੀਂ ਇਹਨਾਂ ਦੀ ਜਿਹੜੀ ਆ ਰੱਖੀ ਹੋ ਆ ਕੁਆਂਟੀਟੀ, ਹਾਂ ਵੀ ਕਿੰਨਾ ਪਾਣਾ, ਕਿੰਨਾ ਨਹੀਂ ਪਾਣਾ, ਇਹ ਤੁਸੀਂ ਆਪਣੇ ਹਿਸਾਬ ਨਾਲ, ਸਵਾਦ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਆ। ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਫਲੇਵਰ ਪਸੰਦ, ਉਹ ਤੁਸੀਂ ਘੱਟ ਵੀ ਪਾ ਸਕਦੇ ਆ। ਬਾਕੀ ਇਹਨਾਂ ਨੂੰ ਸਾਰਿਆਂ ਨੂੰ ਬੈਲੈਂਸ ਕਰਨ ਲਈ ਧਨੀਆ ਹੈਗਾ ਹੀ ਆ, ਤੇ ਤੁਸੀਂ ਕੋਈ ਵੀ ਮਸਾਲਾ ਕਿੰਨਾ ਵੀ ਪਾ ਸਕਦੇ ਆ, ਜੋ ਵੀ ਤੁਹਾਨੂੰ ਪਸੰਦ ਆ। ਤੇ ਆਹ ਸਿਨੇਮਨ, ਸਿਨੇਮਨ ਨੂੰ ਥੋੜ੍ਹਾ ਤੋੜ ਕੇ ਪਾਉਣੀ ਮੈਂ।
ਇਹਨਾਂ ਦਾ ਰੰਗ ਨਹੀਂ ਅਸੀਂ ਚੇਂਜ ਕਰਨਾ, ਸਿਰਫ ਹਲਕੀਆਂ ਗਰਮ ਹੀ ਕਰਨੀਆਂ। ਗੈਸ ਮੇਰਾ ਬਿਲਕੁਲ ਸਿਮ ਆ, ਬਹੁਤ ਘੱਟ ਸੇਕ ਤੇ। ਕਾਲੀ ਮਿਰਚ, ਫੁੱਲ ਚੱਕਰੀ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਹੈ। ਜਦ ਤੱਕ ਇਹ ਠੰਡਾ ਹੁੰਦਾ, ਇਹਨੂੰ ਮੈਂ ਬਾਹਰ ਰੱਖਦੀ ਪੱਖੇ ਥੱਲੇ। ਧਨੀਏ ਨੂੰ ਆਪਾਂ ਬਹੁਤ ਹਲਕਾ ਘੱਟ ਸੇਕ ਲਵਾਵਾਂਗੇ, ਕਿਉਂਕਿ ਇਹ ਬਹੁਤ ਸੌਫਟ ਹੁੰਦਾ ਹੈ, ਇਹਨੂੰ ਜ਼ਿਆਦਾ ਨਹੀਂ ਤੁਸੀਂ ਕਰਨਾ। ਮਸਾਲੇ ਨਾ ਇੱਕ ਵਾਰੀ ਜੇ ਧੁੱਪ ਵੀ ਲਵਾ ਲਓ, ਜੇ ਤੁਸੀਂ ਨਹੀਂ ਇੱਦਾਂ ਚਾਹੁੰਦੇ ਕਿ ਅਸੀਂ ਰੋਸਟ ਕਰਨੇ ਆ, ਤੁਸੀਂ ਧੁੱਪ ਲਵਾ ਲਓ, ਧੁੱਪ ਲਵਾ ਕੇ ਪੀਸ ਲਓ। ਇੰਨਾ ਇਹਨਾਂ ਨੂੰ ਸੇਕ ਲਵਾਉਣਾ ਆ। ਗੈਸ ਮੈਂ ਬੰਦ ਕਰਤਾ। ਲਓ ਜੀ, ਬਸ ਹੁਣ ਇਹ ਗਰਮ ਹੀ ਆ ਬਾਟੀ, ਸਾਡਾ ਫਰਾਈ ਪੈਨ ਗਰਮ ਆ, ਉਹਦਾ ਹੀ ਜਿੰਨਾ ਸੇਕ ਲੱਗੂਗਾ। ਹੁਣ ਅਸੀਂ ਇਹਨਾਂ ਨੂੰ ਠੰਡੇ ਕਰਾਂਗੇ 10 ਮਿੰਟ ਲਈ ਪੱਖੇ ਥੱਲੇ। ਲਓ ਜੀ, ਅਸੀਂ ਹੁਣ ਪੀਸਣ ਲੱਗੇ ਹਾਂ। ਬੱਚੇ ਕਹਿੰਦੇ ਆ ਕਿ ਮਸਾਲੇ ਬਹੁਤ ਜ਼ਿਆਦਾ ਹੋ ਗਏ, ਧਨੀਆ ਘੱਟ ਆ, ਤੇ ਇਹ 'ਚੋਂ ਮੈਂ ਥੋੜ੍ਹਾ ਜਿਹਾ ਕੱਢ ਲਊਂਗੀ, ਫਿਰ ਅਸੀਂ ਧਨੀਆ ਹੋਰ ਲਿਆ ਕੇ ਪੀਸ ਲਵਾਂਗੇ, ਕਿਉਂਕਿ ਧਨੀਆ ਮੇਰੇ ਕੋਲ ਘੱਟ ਸੀ। ਬੱਚੇ ਕਹਿੰਦੇ ਆ ਕਿ ਜ਼ਿਆਦਾ ਤੇਜ਼ ਹੋ ਜਾਣਾ, ਗਰਮੀ ਆ ਉੱਪਰੋਂ। ਅਸੀਂ ਇੰਨਾ ਪਾਵਾਂਗੇ ਤੇ ਬਾਕੀ ਧਨੀਆ। ਇਸ ਤਰ੍ਹਾਂ ਨਾ ਕਿ ਆਹ ਇਲਾਇਚੀਆਂ ਸਾਬਤੀਆਂ ਹੀ ਪਾਤੀਆਂ ਨਾ, ਜੇ ਆਪਾਂ ਬੀ ਕੱਢ ਕੇ ਪਾਏ ਹੋਣ ਨਾ ਵੱਡੀ ਇਲਾਇਚੀ ਦੇ, ਫਿਰ ਸਾਨੂੰ ਇਸ ਤਰ੍ਹਾਂ ਬਹੁਤਾ ਛਾਨਣ ਦੀ ਲੋੜ ਵੀ ਨਹੀਂ, ਥੋੜ੍ਹਾ ਦਰਦਰਾ ਵੀ ਰਹਿ ਜਾਵੇ ਤਾਂ ਵੀ ਕੋਈ ਨਹੀਂ। ਮੈਂ ਵੈਸੇ ਮੋਟੀ ਛਾਨਣੀ 'ਚ ਛਾਣਦੀ ਪਈ ਆ, ਇਹ ਛਾਨਣੀ ਮੋਟੀ ਆ। ਬਸ ਧਨੀਆ ਲੱਗੇ ਪਾਉਣ।
ਧਨੀਆ ਪੀਸ ਹੋ ਗਿਆ ਸਾਡਾ। ਧਨੀਏ ਨੂੰ ਤਾਂ ਬਹੁਤਾ ਟਾਈਮ ਨਹੀਂ ਲੱਗਦਾ, ਇਹ ਬਹੁਤ ਸੌਫਟ ਹੁੰਦਾ। ਮਸਾਲਾ ਸਾਡਾ ਬਣ ਗਿਆ ਹੈ, ਤਿਆਰ ਹੋ ਗਿਆ ਬਣ ਕੇ। ਤੁਸੀਂ ਇਹਨੂੰ ਨਾ ਇੱਦਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਓ। ਤੇ ਵੈਸੇ ਅਸੀਂ ਧਨੀਆ ਅਲੱਗ ਤੋਂ ਪੀਸਿਆ, ਤਦ ਹਿਲਾਣੇ ਇੱਦਾਂ ਮਿਲਾ ਰਹੀ ਹਾਂ ਮੈਂ। ਤੁਸੀਂ ਧਨੀਆ ਦੇ ਵਿੱਚ ਪੀਹਣਾ, ਫਿਰ ਤਾਂ ਮਿਲਾਉਣ ਦੀ ਲੋੜ ਹੀ ਨਹੀਂ। ਲਓ ਜੀ, ਸਾਡਾ ਮਸਾਲਾ ਤਿਆਰ ਆ ਬਣ ਕੇ। ਹੁਣ ਇਹ ਬਹੁਤ ਫਲੇਵਰ ਵੀ ਵਧੀਆ ਆਊਗੇ, ਕਿਉਂਕਿ ਸਾਨੂੰ ਪਤਾ ਹੁੰਦਾ ਅਸੀਂ ਵਿੱਚ ਕੀ ਪਾਇਆ ਆ। ਅਸੀਂ ਆਪਣੀ ਲੋੜ ਦੇ ਮੁਤਾਬਕ ਚੀਜ਼ ਘੱਟ ਵੱਧ ਵੀ ਪਾ ਸਕਦੇ ਹਾਂ ਤੇ ਕੋਈ ਚੀਜ਼ ਅਸੀਂ ਸਕਿੱਪ ਵੀ ਕਰ ਸਕਦੇ ਹਾਂ। ਜੇ ਕੋਈ ਚੀਜ਼ ਸਾਨੂੰ ਹੋਰ ਲੱਗੇ ਐਡ ਕਰਨੀ, ਕਰ ਸਕਦੇ। ਵੈਸੇ ਮੈਂ ਆਪਣੇ ਵੱਲੋਂ ਤਾਂ ਸਾਰੀਆਂ ਕੀਤੀਆਂ। ਲਓ ਜੀ।